ਮੈਂ ਕਹਿੰਦਾ ਵੀ ਲੜਾਈ ਤਬਾਹੀ ਦਾ ਨਾ ਇਹ ਲੜ- ਨਹੀਂ ਹੋਣੀ ਚਾਹੀਦੀ। ਇਹ 'ਚ ਤਬਾਹੀ ਤਬਾਹੀ ਤੇ ਸ- ਬਹਿ ਕੇ ਸਮਝੌਤਾ ਕਰਨਾ ਚਾਹੀਦਾ। ਇਹ ਜ਼ਿਆਦਾ ਨੁਕਸਾਨ ਹੈ ਕਿਉਂਕਿ ਪਹਿਲਾਂ ਲੜਾਈ ਡਾਂਗ ਸੋਟੇ ਦੀ, ਫਿਰ ਗੋਲੀ ਛਿੱਕੇ ਦੀ, ਫਿਰ ਹੁਣ ਇਹ ਬੰਬਾਂ ਦੀ, ਤੇ ਬੰਬਾਂ ਨੁਕਸਾਨ ਤੇ ਜ਼ਿਆ- ਇਹ ਇਹ ਲੜਾਈ ਜ਼ਿਆਦਾ ਖਤਰਨਾਕ ਹੈ। ਇਹ ਲੜਾਈ ਪਹਿਲੀ ਲੜਾਈ ਨੂੰ ਖਤਰਨਾਕ ਹੈ। ਇਹਦਾ ਵਾ ਵੀ ਬਹਿ ਕੇ ਤੇ ਕੋਈ ਗੱਲਬਾਤ ਸਮਝੌਤਾ ਕਰਨ, ਕੋਈ ਕੋਈ ਗੱਲ ਹੈ ਮੁੱਖ ਲੜਾਈ ਦਾ, ਕੋਈ ਲੜਾਈ ਮੁਕਾਉਣੀ ਹੋਵੇ ਤਾਂ ਬਹਿ ਕੇ ਗੱਲ ਹੁੰਦੀ ਆ, ਤੇ ਜੇ ਬਹਿ ਕੇ ਨਾ ਕੀਤੀ ਤੇ ਫਿਰ ਤਬਾਹੀ ਆ। ਇਸ ਵਾਸਤੇ ਇਹ ਤੇ ਹੁਣ ਆਪੋ ਆਪਣੀ ਸੋਚ ਹੈ ਨਾ, ਜਿਹਦੀ ਸੋਚ ਮਾੜੀ ਆ ਉਹ ਮਾੜੇ ਬੰਨੇ ਤੋਂ ਪੈਂਦਾ। ਜੇ ਪਾਕਿਸਤਾਨ ਦੀ ਸੋਚ ਮਾੜੀ ਆ, ਮੁੜ ਤੋਂ ਮੁੜ ਤੋਂ ਮਾੜੀ ਰਹੀ ਸੋਚ। ਅਸੀਂ ਪੁੱਟੇ, ਅਸੀਂ ਤੇ ਮੋਰਚੇ ਭੱਜ ਕੇ ਵੜ ਜਾਂਦੇ ਆ, ਜਦੋਂ ਜਹਾਜ਼ ਆਉਂਦਾ ਭੱਜ ਕੇ ਮੋਰਚੇ ਵੜ ਜਾਂਦੇ ਆ, ਤੇ ਜਾਨ ਵੀ ਚਾਉਣੀ ਆ ਜਾ। ਪਤਾ ਨਹੀਂ ਕਿ ਇਹਦਾ ਹੁਣ ਤੇ ਕੋਈ ਮੋਰਚਾ ਨਹੀਂ ਪੁੱਟਦਾ, ਪਰ ਕਿਸੇ ਨੇ ਮੋਰਚਾ ਨਹੀਂ ਪੁੱਟਿਆ, ਪਤਾ ਨਹੀਂ ਕੀ ਗੱਲ।
ਜੰਗ ਤੇ ਇਹ ਹੈ ਜੀ, ਹੁਣ ਤੇ ਉੱਤੇ ਉੱਤੇ ਆਉਂਦਾ ਜਗਾੜ।
ਹਾਂਜੀ।
ਤੇ ਅੱਗੇ ਤੇ ਉਹ ਆਹਮੋ ਸਾਹਮਣੇ ਬਾਰਡਰਾਂ ਤੇ ਲੜਦੇ।
ਠੀਕ ਹੈ ਜੀ।
ਹਾਂਜੀ, ਤੇ ਜਹਾਜ਼ ਵਗੈਰਾ ਕਿਤੇ ਆਉਂਦੇ ਤੇ ਕਿਤੇ ਇਦਾਂ ਇਦਾਂ ਜਿੱਥੇ ਕਿਤੇ ਰੁਕ ਪੈਂਦਾ ਉਦੋਂ ਬਾਬਾ ਏਦਾਂ। ਹੁਣ ਤੇ ਉਸੋਂ ਬੈਠੇ ਹੀ ਨੱਪੀ ਜਾਂਦੇ ਕੰਮ ਚਾਰ ਚਾਰ ਫਾਇਰ- ਚਾਰ ਵਾਰ।
ਕਿੰਨੇ ਕੁ ਸਮਾਂ ਹੋਵੇਗਾ ਰਾਤ ਦਾ?
ਉਹ ਇੱਕ ਕੁ ਵਜੇ ਤੱਕ।
ਇੱਕ ਵਜੇ ਦਾ।
ਹਾਂਜੀ।
ਕਿੰਨੇ ਕਿੰਨੇ ਸਮੇਂ ਬਾਅਦ ਉਹ ਆਵਾਜ਼ ਤੁਹਾਨੂੰ ਸੁਣਾਈ ਦਿੰਦੀ?
ਉਹ ਕੋਈ ਦਸ ਪੰਦਰਾਂ ਮਿੰਟ ਪਾ ਕੇ। ਭਈ ਫਰਕ ਤੇ ਕਿਉਂ ਨਹੀਂ, ਫਰਕ ਤੇ ਬੜਾ ਵਾ। ਇਹ ਤੇ ਉੱਤੇ ਉੱਤੇ ਆਉਣ ਡਿਆ ਕੰਮ, ਕੋਈ ਪਤਾ ਨਹੀਂ ਲੱਗਣ ਦਿੰਦੇ ਤੇ ਕਿੱਥੇ ਕਿੱਥੇ ਚੱਲ ਜਾਣੀ। ਉੱਥੋਂ ਬੈਠੇ ਹੀ, ਦਿੱਲੀਓਂ ਬੈਠੇ ਇੱਥੇ ਪੰਜਾਬ ਸੀ ਦਾ ਘਲਾਈ ਜਾਂਦੇ ਨੇ। ਉਹ ਤੇ ਹੀ ਬਾਰਡਰਾਂ ਤੇ ਲੜਾਈਆਂ ਹੁੰਦੀਆਂ ਆਹਮੋ ਸਾਹਮਣੇ।
ਜੰਗ
ਮੰਨਣੀ ਚਾਹੀਦੀ ਹੈ ਜੀ, ਇਹ ਤੇ ਨੁਕਸਾਨ ਹੀ ਨੁਕਸਾਨ ਹੈ, ਗਰੀਬ ਜਨਤਾ ਮਾਰੀ ਹੈ।
ਧੰਨਵਾਦ ਜੀ। ਤੁਹਾਡਾ ਨਾਂ ਕੀ ਹੈ ਜੀ?
ਮੇਰਾ ਨਾਂ ਤਰਸੇਮ ਸਿੰਘ। ਪਹਿਲਾਂ ਤੇ ਅਸੀਂ ਬਾਰਡਰਾਂ ਬੁਰਡਰਾਂ ਤੇ ਹੁੰਦੀ ਸੀ।
ਜੀ ਜੀ।
ਤੇ ਹੁਣ ਤੇ ਐਤਕਾਂ ਤੇ ਸਾਰੇ ਪੰਜਾਬ 'ਚ ਹੀ ਹੋਣ ਡਈ ਹੈ।
ਕਹਿੰਦੇ ਨਾਲ ਦੇ ਲੱਗਦੇ ਬੰਕਰ ਜਿਹੜੇ ਹਰ ਪਿੰਡ 'ਚ ਬਣੇ ਹੁੰਦੇ ਸਨ?
ਵਾਰ ਹੀ ਹੁੰਦੇ ਸੀ। ਨਹੀਂ, ਕੋਈ ਵਿਰਲੇ ਵਿਰਲੇ ਹੀ।
ਵਿਰਲਿਆਂ ਥਾਵਾਂ ਤੇ ਬੰਕਰ ਬਣੇ, ਕੱਚੇ ਬਣਾਏ ਹੁੰਦੇ ਸਨ ਉਹ।
ਆਹੋ। ਹਾਂ, ਅਬੇ ਜਦੋਂ ਜਹਾਜ਼ ਤੇ ਆਉਂਦੇ ਸੀ, ਜੇ ਜਦੋਂ ਪਾਕਿਸਤਾਨ ਦੇ ਗਾਂਹ ਨਿਕਲਦੇ ਸੀ ਤੇ ਦੂਜੇ ਆਪਣੇ ਮਗਰ ਲੱਗਦੇ ਸੀ।
ਹਾਂਜੀ ਹਾਂਜੀ। ਜੀ ਜੀ।
ਉਦੋਂ ਫਿਰ ਲੋਕ ਲਾਂਭੇ ਟਹਿੰਦੇ, ਉਹ ਭਾਅ ਖਲੋਂਦੇ ਨਹੀਂ ਸੀ ਨਾ, ਨਿਕਲਦੇ ਜਾਂਦੇ ਸੀ, ਘੇਰਦੇ ਸੀ ਉਹਨੂੰ।
ਠੀਕ ਹੈ।
ਹਾਂ।
ਤੇ ਜਿਹੜੇ
ਦੇਖਾਂ ਕੀ ਆ ਵੀ ਮਤਲਬ ਬਿਨਾਂ ਹੀ ਹੋਣਾ ਲੋਕਾਂ ਦਾ, ਦੁਨੀਆ ਦਾ। ਮਾਵਾਂ ਤੇ ਪੁੱਤ ਹੀ, ਜੇ ਕਿਸੇ ਦਾ ਹੋਰ ਨੁਕਸਾਨ ਹੋ ਗਿਆ ਤਾਂ ਉਹ ਵੀ ਹੋਣਾ। ਉਹ ਤੇ ਆਪਣੇ ਪੈਰਿਆਂ ਅੰਦਰ ਬੈਠੇ ਆ, ਸਮਝੌਤਾ ਹੀ ਕਰਨ ਬਹਿ ਕੇ ਆਪਣਾ ਜਿਹੜੇ ਫੈਸਲੇ ਕਰਨ ਤੇ ਕਿਉਂ ਦੁਨੀਆ ਮਰਵਾਉਣ ਡਏ ਆ?
ਧੰਨਵਾਦ।
ਇਹਨਾਂ ਨੇ ਕਿਹੜਾ ਕੋਈ ਕੋਈ ਪੈਲੀ ਵੰਡਣੀ ਆ?
ਲਈ ਇਹ ਕਾਰਵਾਈ ਕਰਨੀ ਜ਼ਰੂਰੀ ਸੀ, ਜ਼ਰੂਰੀ ਸਮਝਦੇ ਹੋ?
ਆਹੋ, ਤੇ ਫਿਰ ਹੁਣ ਹੈ ਹੀ ਇਹ, ਉਹ ਤੇ ਫਿਰ ਕਰਦੀ ਆ ਉਹਨਾਂ
ਚਲੋ ਇਹ ਤੇ ਗਲਤ ਗੱਲ ਹੈ,
ਹਾਂ,
ਨੂੰ।
ਇਹ ਤੇ ਗਲਤ ਗੱਲ ਹੈ।
ਧੰਨਵਾਦ।
ਹਾਂ।